ਤੇ ਉਹ ਜਿਹੜੇ ਰੋਗ ਹੌਲੀ ਹੌਲੀ ਸਰੀਰ ਦੇ ਵਿੱਚ ਫੈਲ ਜਾਂਦੇ ਨੇ। ਤੇ ਜਿਹੜਾ ਵੈਦ ਹੈ ਉਹ ਸਿਰਫ ਸਰੀਰ ਦਾ ਇਲਾਜ ਕਰਦਾ, ਮਨ ਦਾ ਉਸ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਅੱਜ ਤੋਂ 500 ਸਾਲ ਪਹਿਲਾਂ ਸੁਖੀ ਜੀਵਨ ਦੀ ਕਾਮਨਾ ਕਰਦੇ ਹੋਏ ਸਾਨੂੰ ਸਮਝਾਇਆ ਸੀ। ਤਾਂ ਪਾਤਸ਼ਾਹ ਨੇ ਫਰਮਾਇਆ ਸੀ, ਖਸਮ ਵਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸੁਝਾਏ, ਵੈਦ ਨ ਭੁੱਲੈ ਦਾਰੂ ਲਾਏ। ਉਹ ਆਂਹਦੇ ਤੁਹਾਡਾ ਜਿਹੜਾ ਮਨ ਹੈ ਉਹ ਆਪਣੇ ਮੂਲ ਨਾਲੋਂ ਟੁੱਟ ਜਾਂਦਾ ਹੈ, ਤੇ ਜਦੋਂ ਮਨ ਆਪਣੇ ਮੂਲ ਨਾਲੋਂ ਟੁੱਟ ਗਿਆ, ਉਹਦੇ ਉੱਪਰ ਮਾਇਆ ਹਾਵੀ ਹੋ ਜਾਂਦੀ ਹੈ, ਤੇ ਮਾਇਆ ਜਿਹੜੀ ਹੈ ਮਨ ਨੂੰ ਦੁਖੀ ਕਰਨਾ ਸ਼ੁਰੂ ਕਰ ਦਿੰਦੀ ਹੈ। ਤੇ ਜਦੋਂ ਪਾਤਸ਼ਾਹ ਸਾਨੂੰ ਚੇਤਾ ਕਰਾਉਂਦੇ ਨੇ, ਧਿਆਨ ਕਰਾਉਂਦੇ ਨੇ, ਆਂਹਦੇ ਕੋਈ ਇਹੋ ਜਿਹਾ ਸਮਾਂ ਵੀ ਸੀ ਜਿੱਥੇ ਅਗਨ ਦੇ ਭਾਂਬੜ ਮੱਚ ਰਹੇ ਸੀ, ਪਰ ਉੱਥੇ ਤੁਸੀਂ ਆਪਣੇ ਮੂਲ ਦੇ ਨਾਲ ਜੁੜੇ ਹੋਣ ਕਰਕੇ ਉੱਥੇ ਤੁਹਾਨੂੰ ਸੇਕ ਨਹੀਂ ਸੀ ਲੱਗਦਾ। ਤੇ ਪਾਤਸ਼ਾਹ ਕਹਿੰਦੇ ਨੇ ਤੁਸੀਂ ਚੇਤਾ ਕਰੋ, ਇਹੋ ਹੀ ਤੁਹਾਡਾ ਮਨ ਸੀ, ਇਹੋ ਹੀ ਤੁਹਾਡਾ ਸਰੀਰ ਸੀ। ਜਦੋਂ ਮਾਤਾ ਦੇ ਗਰਭ ਦੇ ਵਿੱਚ ਸੀ ਤੁਸੀਂ ਆਨੰਦ ਅਵਸਥਾ ਦੇ ਵਿੱਚ ਸੀ। ਤੇ ਪਾਤਸ਼ਾਹ ਕਹਿੰਦੇ ਉਹਦਾ ਕਾਰਨ ਕੀ ਸੀ? ਜੈਸੇ ਜਨਨ ਜਠਰ ਮੈਂ ਪ੍ਰਾਣੀ, ਉਹ ਰਹਤਾ ਨਾਮ ਆਧਾਰ। ਜਦੋਂ ਮਾਤਾ ਦੇ ਜਨਨ ਜਠਰ ਵਿੱਚ ਮਨ ਬੱਚਾ ਹੁੰਦਾ ਹੈ, ਉਹ ਪਰਮਾਤਮਾ ਦੇ ਸ਼ਬਦ ਨਾਲ ਜੁੜਿਆ ਹੁੰਦਾ ਹੈ। ਉਹ ਆਂਹਦੇ ਨੇ ਤੁਸੀਂ ਆਪਣਾ ਧਿਆਨ ਉੱਥੇ ਲੈ ਕੇ ਜਾਓ। ਜੈਸੇ ਜਨਨ ਜਠਰ ਮੈਂ ਪ੍ਰਾਣੀ, ਉਹ ਰਹਤਾ ਨਾਮ ਆਧਾਰ, ਸਾਸ ਸਾਸ ਸਮਾਰੇ ਸੋਈ, ਨਾ ਪੋਹੇ ਅਗਨਾਰ। ਉਥੇ ਅੱਗ ਤੁਹਾਨੂੰ ਕੁਛ ਵੀ ਨਹੀਂ ਕਰਦੀ, ਕੁਛ ਵੀ ਨਹੀਂ ਕਹਿੰਦੀ, ਤੁਸੀਂ ਆਨੰਦ ਅਵਸਥਾ ਵਿੱਚ ਹੁੰਦੇ ਹੋ। ਹਾਲਾਂਕਿ ਉੱਥੇ ਅਗਨ ਬਹੁਤ ਤੇਜ਼ ਹੁੰਦੀ ਹੈ, ਪਰ ਉੱਥੇ ਤੁਹਾਡੇ ਦੁਆਲੇ ਪਰਮਾਤਮਾ ਦੇ ਸ਼ਬਦ ਦਾ ਰੱਖਿਆ ਚੱਕਰ ਹੁੰਦਾ ਹੈ।
ਰੱਖਿਆ ਚੱਕਰ ਹੋਣ ਕਰਕੇ ਉਥੋਂ ਦੀ ਅਗਨ ਤੁਹਾਨੂੰ ਪਾਉਂਦੀ ਨਹੀਂ। ਤੇ ਮਹਾਰਾਜ ਬਾਣੀ ਚ ਦੱਸਦੇ ਨੇ, ਕਹਿੰਦੇ ਜੈਸੀ ਅਗਨ ਉਦਰ ਮਾਹੇ ਤੈਸੀ ਬਾਹਰ ਮਾਇਆ। ਹੁਣ ਮਾਇਆ ਅਗਨ ਸਭ ਇੱਕੋ ਜਿਹੀ, ਇਹਦਾ ਫਰਕ ਨਹੀਂ ਹੈ। ਜਿਹੜੀ ਅੱਗ ਵਿੱਚ ਆਪਾਂ ਜਲ ਰਹੇ ਹਾਂ, ਝੱਟ ਦੁਖੀ ਹੋ ਜਾਂਦੇ ਹਾਂ। ਕਿਸੇ ਚੀਜ਼ ਵੱਲ ਦੇਖ ਕੇ ਐਕਸਪੈਕਟੇਸ਼ਨ ਇੰਨੀ ਵੱਧ ਜਾਂਦੀ ਹੈ, ਤ੍ਰਿਸ਼ਨਾ ਇੰਨੀ ਵੱਧ ਜਾਂਦੀ ਹੈ, ਮਨ ਅਸ਼ਾਂਤ ਹੋ ਜਾਂਦਾ ਹੈ। ਜੇ ਕੋਈ ਸ਼ਬਦ ਦੀ ਚੋਟ ਮਾਰਦਾ, ਅੰਦਰ ਗੁੱਸਾ ਇੰਨਾ ਭੜਕਦਾ ਹੈ, ਕ੍ਰੋਧਿਤ ਹੋ ਕੇ ਜਲ ਜਾਂਦੇ ਹਾਂ। ਅਸੀਂ ਦੁਬਿਧਾ ਤੇ ਈਰਖਾ ਦੇ ਵਿੱਚ ਜਲਣ ਲੱਗ ਜਾਂਦੇ ਹਾਂ। ਇਹ ਕੋਈ ਸਾਡਾ ਜੀਵਨ ਅੱਛਾ ਜੀਵਨ ਨਹੀਂ ਹੈ। ਇਹ ਸੰਪੂਰਨ ਮਨੁੱਖ ਦੀ ਨਿਸ਼ਾਨੀ ਨਹੀਂ ਹੈ। ਜੋ ਗੁਰੂ ਸਾਹਿਬ ਨੇ ਸੰਪੂਰਨ ਮਨੁੱਖ ਦੀ ਕਾਮਨਾ ਕੀਤੀ ਹੈ, ਆਂਦੇ ਇਹ ਨਹੀਂ ਹੈ। ਉਹਦੇ ਕਾਰਨ ਕੀ ਹੈ ਕਿ ਤੁਸੀਂ ਉੱਥੇ ਨਾਮ ਨਾਲ ਜੁੜੇ ਹੋਏ ਸੀ, ਇੱਧਰ ਜਦੋਂ ਪ੍ਰਵੇਸ਼ ਹੋਏ ਕੀ ਹੋਇਆ? ਜਾ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ, ਲਿਵ ਛੁੜਕੀ। ਤੁਹਾਡੀ ਜਿਹੜੀ ਲਿਵ ਸੀ ਉਹ ਪਰਮਾਤਮਾ ਦੇ ਸ਼ਬਦ ਨਾਲੋਂ ਟੁੱਟ ਗਈ, ਆਪਣੀ ਸਾਰਿਆਂ ਦੀ। ਤੇ ਲਿਵ ਟੁੱਟਣ ਦੇ ਨਾਲ ਕੀ ਹੁੰਦਾ ਹੈ? ਮਾਇਆ ਨੂੰ ਮੌਕਾ ਮਿਲ ਜਾਂਦਾ ਹੈ ਮਨ ਨੂੰ ਘੇਰਨ ਦਾ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ। ਹੁਣ ਜਦੋਂ ਅੰਦਰ ਇਹ ਮਾਇਆ ਪ੍ਰਬਲ ਹੋ ਗਈ, ਇਸ ਨੇ ਮਨ ਨੂੰ ਘੇਰਾ ਪਾ ਲੈਂਦਾ। ਤੇ ਜਦੋਂ ਘੇਰਾ ਪਾਉਂਦੀ ਹੈ, ਸਭ ਤੋਂ ਪਹਿਲਾਂ ਤ੍ਰਿਸ਼ਨਾ ਪੈਦਾ ਹੁੰਦੀ ਹੈ। ਹੁਣ ਇੱਕ ਵਾਰ ਤਾਂ ਉਦੋਂ ਇਹ ਮਨ ਰੋਂਦਾ ਹੈ, ਬੱਚਾ ਰੋਂਦਾ ਹੈ ਜਦੋਂ ਸੰਸਾਰ ਵਿੱਚ ਪ੍ਰਵੇਸ਼ ਹੁੰਦਾ। ਉਹਦਾ ਕਾਰਨ ਵੀ ਇਹੋ ਹੈ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਬਿਲ ਲਾਏ। ਪਰ ਮਾਇਆ ਹੌਲੀ ਹੌਲੀ ਘੇਰਾ ਪਾਉਂਦੀ ਹੈ। ਪਾਉਂਦਿਆਂ ਪਾਉਂਦਿਆਂ ਪਹਿਲਾਂ ਤਾਂ ਪਿਆਰ ਕਰਦੀ, ਫਿਰ ਉਸ ਨੂੰ ਦੁਖੀ ਕਰਨਾ ਸ਼ੁਰੂ ਕਰ ਦਿੰਦੀ ਹੈ। ਹੁਣ ਐਸੀ ਅਵਸਥਾ ਦੇ ਵਿੱਚ ਮਨ ਫਿਰ ਮਨ ਨੂੰ ਵਿਚਾਰਾਂ ਦੇ ਘੇਰੇ ਵਿੱਚ ਲੈ ਲੈਂਦੀ ਹੈ। ਅੱਜ ਸਾਡਾ ਜਿਹੜਾ ਮਨ ਹੈ ਉਹ ਮਾਇਆ ਦੇ ਵਿਚਾਰਾਂ ਦੇ ਘੇਰੇ ਦੇ ਵਿੱਚ ਹੈ।
ਕੋਈ ਰਜੋ ਗੁਣ ਦੇ ਉੱਪਰ ਸਟਕ ਹੋਇਆ ਹੈ ਆਸ਼ਾ, ਅਭਿਲਾਸ਼ਾ ਤੇ ਤ੍ਰਿਸ਼ਨਾਵਾਂ ਦੇ ਵਿੱਚ। ਕੋਈ ਮਨ ਤਮੋ ਗੁਣ ਦੇ ਉੱਪਰ ਫਸ ਗਿਆ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੇ ਵਿੱਚ। ਤੇ ਕੋਈ ਕੋਈ ਮਨ ਜਿਹੜਾ ਉਹ ਸਤੋ ਗੁਣ ਤੇ ਆਉਂਦਾ ਹੈ, ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਜਿਸ ਤਰ੍ਹਾਂ ਹੁਣ ਤੁਸੀਂ ਗੁਰੂ ਘਰ ਆਏ ਹੋ, ਆਪਾਂ ਇਥੋਂ ਨਿਕਲਣ ਦਾ ਯਤਨ ਕਰਦੇ ਹਾਂ ਕਿ ਗੁਰੂ ਦੀ ਸ਼ਰਨ ਵਿੱਚ ਜਾਈਏ, ਗੁਰੂ ਸਾਡੇ ਤੇ ਕਿਰਪਾ ਕਰੇ, ਸਾਡਾ ਜੀਵਨ ਸੁਖੀ ਹੋ ਜਾਏ। ਪਰ ਸਾਨੂੰ ਵੀ ਸ਼ਬਦ ਦੀ ਚੋਟ ਮਾਰ ਕੇ ਖਿੱਚ ਲਿਆ ਜਾਂਦਾ ਹੈ ਵੀ ਇਹ ਵਿਹਲਾ ਕਿੱਥੇ ਤੁਰਿਆ ਫਿਰਦਾ ਹੈ, ਇਹ ਕੰਮ ਨਹੀਂ ਕਰਦਾ, ਇਹ ਹੋਰ ਪਾਸੇ ਲੱਗਾ ਪਿਆ ਹੈ। ਤੇ ਉਹਨਾਂ ਜੀਵਾਂ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਾਹਲਾ ਸਤਿਕਾਰਿਆ ਨਹੀਂ ਜਾਂਦਾ, ਕਿਉਂਕਿ ਕਾਲ ਦਾ ਸਮਾਂ ਵੱਧ ਰਿਹਾ ਹੈ। ਜਿਹੜਾ ਨਿਕਲਣ ਦਾ ਯਤਨ ਕਰਦਾ ਹੈ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਤੋਖਦਾ ਹੈ, ਪਰਮਾਤਮਾ ਦੇ ਨਾਲ ਜੁੜਨ ਦਾ ਯਤਨ ਕਰਦਾ, ਉਹਦੀ ਬਦਨਾਮੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹਦੇ ਕੋਲ ਬੈਠਣਾ ਨਹੀਂ ਕੋਈ ਚਾਹੁੰਦਾ। ਉਹ ਕਹੇਗਾ ਇਹ ਤਾਂ ਭਾਈ ਬਣ ਗਿਆ, ਇਹ ਤਾਂ ਬਾਬਾ ਬਣ ਗਿਆ, ਇਹਦੇ ਕੋਲ ਕੀ ਜਾਣਾ ਹੈ। ਕਈ ਵਾਰੀ ਦੋਸਤ ਮਿੱਤਰ ਹੀ ਟਿੱਚਰ ਮਖੌਲ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹਦਾ ਕਾਰਨ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ। ਉਹਨਾਂ ਦੇ ਵੱਸ ਦੀ ਗੱਲ ਨਹੀਂ, ਜਿਹੜੇ ਇਸ ਮਾਇਆ ਨੇ ਘੇਰੇ ਵਿੱਚ ਪਾਏ ਹੋਏ ਨੇ, ਉਹ ਦੂਸਰੇ ਨੂੰ ਵੀ ਇੱਧਰ ਖਿੱਚਣਾ ਚਾਹੁੰਦੇ ਨੇ। ਇਹ ਕਲਯੁਗ ਦੀ ਨਿਸ਼ਾਨੀ ਹੈ। ਤੇ ਮਹਾਰਾਜ ਬਾਣੀ 'ਚ ਕਹਿੰਦੇ ਨੇ, ਜੇ ਕੋ ਸੱਚ ਕਰੇ ਤਾਂ ਛਿਜੇ, ਤਪ ਕਰ ਤਪ ਨ ਹੋਈ, ਜੇ ਕੋ ਨਾਉ ਲੈ ਬਦਨਾਮੀ, ਕਲ ਕੇ ਲਖਣ ਏਈ। ਹੁਣ ਕਿੰਨੀ ਦੁਨੀਆ ਹੈ, ਕਿੱਡਾ ਵੱਡਾ ਸੰਸਾਰ ਹੈ, ਆਪਾਂ ਚੁਣਿੰਦਾ ਜੀਵ ਹੀ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ। ਇੱਥੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਸਾਰਿਆਂ ਨੂੰ ਘੇਰਾ ਪਿਆ ਹੋਇਆ ਹੈ। ਹੁਣ ਜਦੋਂ ਸਾਡੀ ਮਨ ਦੀ ਲਿਵ ਟੁੱਟ ਗਈ, ਇਸ ਮਾਇਆ ਨੇ ਅਸ਼ਾਂਤ ਕਰਨਾ ਹੈ। ਜਦੋਂ ਸੰਸਾਰ ਵਿੱਚ ਪ੍ਰਵੇਸ਼ ਹੋਇਆ, ਸ਼ਬਦ ਨੂੰ ਲਿਵ ਟੁੱਟ ਗਈ, ਮਨ ਆਪਣੇ ਮੂਲ ਨੂੰ, ਆਪਣੇ ਪਿਛੋਕੜ ਨੂੰ ਭੁੱਲ ਜਾਂਦਾ ਹੈ। ਤੇ ਮਨ ਦਾ ਮੂਲ ਕੀ ਹੈ? ਮਨ ਦਾ ਮੂਲ ਹੈ ਪਰਮਾਤਮਾ, ਮਨ ਦਾ ਮੂਲ ਹੈ ਨਿਰੰਕਾਰ, ਜਿਨ੍ਹਾਂ ਦਾ ਕੋਈ ਰੂਪ ਰੰਗ ਰੇਖ ਭੇਖ ਚੱਕਰ ਚੇਨ ਵਰਨ ਜਾਤ ਪਾਤ ਨਹੀਂ ਹੈ, ਉਹ ਪ੍ਰਕਾਸ਼ ਰੂਪ ਪਰਮਾਤਮਾ ਹੈ।
ਇਸ ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਪਰ ਹੈ ਉਹ। ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ, ਤੇਹੋ ਗੁਣ ਤੇ ਪ੍ਰਭ ਭਿੰਨ। ਜਦੋਂ ਸਾਡੀ ਸ਼ਬਦ ਨਾਲੋਂ ਲਿਵ ਟੁੱਟ ਜਾਂਦੀ ਹੈ, ਇਸ ਮਨ ਨੂੰ ਪਰਮਾਤਮਾ ਦੇ ਕੋਲ ਨਹੀਂ ਜਾਣ ਦਿੱਤਾ ਜਾਂਦਾ। ਮਾਇਆ ਇਸ ਨੂੰ ਵਿਚਾਰਾਂ ਦਾ ਘੇਰਾ ਪਾ ਲੈਂਦੀ ਹੈ, ਕਿਉਂਕਿ ਮਾਇਆ ਨੂੰ ਪਤਾ ਹੈ ਕਿ ਜੇ ਇਹ ਮਨ ਪਾਰਬ੍ਰਹਮ ਦੀ ਸ਼ਰਨ ਵਿੱਚ ਚਲਾ ਗਿਆ, ਆਪਣੇ ਮੂਲ ਦੇ ਨਾਲ ਜੁੜ ਗਿਆ, ਇਹ ਸੁਖੀ ਹੋ ਸਕਦਾ ਹੈ। ਉਹਨੇ ਸਾਨੂੰ ਦੁਖੀ ਕਰਨਾ ਹੈ, ਕਿਉਂਕਿ ਸਾਨੂੰ ਪਤਾ ਸਾਡੇ ਗੁਰੂ ਨੇ ਸਾਨੂੰ ਦੱਸਿਆ ਹੈ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ, ਕਿ ਜੇ ਤੂੰ ਸੁਖੀ ਹੋਣਾ ਚਾਹੁੰਦਾ ਤਾਂ ਤੂੰ ਪਾਰ ਬ੍ਰਹਮ ਦੇ ਨਾਲ ਜੁੜ ਕੇ ਰਹੀਂ। ਪਰ ਮਾਇਆ ਨੂੰ ਪਤਾ ਹੈ ਕਿ ਜੇ ਆਪਣੇ ਮੂਲ ਨਾਲ ਜੁੜ ਗਿਆ ਇਹ ਸੁਖੀ ਹੋ ਜਾਏਗਾ, ਉਹਨੇ ਸਾਡਾ ਧਿਆਨ ਡਿਵਰਟ ਕਰ ਦੇਣਾ ਹੈ। ਰਜੋ ਗੁਣ ਤੋਂ ਸਾਡੇ ਅੰਦਰ ਤ੍ਰਿਸ਼ਨਾਵਾਂ ਵਧਾਉਣੀਆਂ ਨੇ, ਐਕਸਪੈਕਟੇਸ਼ਨ ਵਧਾਉਣੀ ਹੈ, ਸਾਡੇ ਵਿਚਾਰ ਵੱਧ ਜਾਣੇ ਨੇ। ਜਦੋਂ ਸਾਡੇ ਵਿਚਾਰ ਵੱਧ ਜਾਂਦੇ ਨੇ ਤੇ ਜਿਹੜਾ ਮਨ ਹੈ ਉਹ ਪਰਮਾਤਮਾ ਦੇ ਮਿਲਾਪ ਦਾ ਰਸਤਾ ਭੁੱਲ ਜਾਂਦਾ ਹੈ, ਜਿਸ ਨੂੰ ਮਹਾਰਾਜ ਗੁਰਬਾਣੀ ਚ ਫਰਮਾਉਂਦੇ ਨੇ, ਪਾਤਸ਼ਾਹ ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ ਭੁੱਲੀ ਫਿਰੇ ਗੁਆਰ। ਉਹ ਸਾਨੂੰ ਰਸਤਾ ਭੁਲਾ ਦਿੰਦੇ ਨੇ। ਇਹ ਜਿਹੜਾ ਮਨ ਹੈ ਆਪਣੇ ਮੂਲ ਨਾਲੋਂ ਟੁੱਟ ਜਾਂਦਾ ਹੈ, ਤੇ ਜਦੋਂ ਮੂਲ ਨਾਲੋਂ ਟੁੱਟ ਗਿਆ ਇਹਦੀ ਹਾਲਤ ਕੀ ਹੋ ਜਾਂਦੀ ਹੈ? ਜਿਸ ਤਰ੍ਹਾਂ ਇੱਕ ਦਰਖਤ ਆਪਣੀ ਜੜ ਨਾਲੋਂ ਟੁੱਟ ਜਾਏ ਤੇ ਉਹ ਸੁੱਕ ਜਾਂਦਾ ਹੈ, ਤੇ ਜਦੋਂ ਉਹ ਦਰਖਤ ਜੜ ਨਾਲੋਂ ਟੁੱਟ ਕੇ ਸੁੱਕ ਜਾਂਦਾ, ਉਹ ਕਿਸੇ ਦੇ ਕੰਮ ਨਹੀਂ ਆਉਂਦਾ, ਸਿਰਫ ਬਾਲਣ ਦੇ ਕੰਮ ਆਉਂਦਾ ਹੈ। ਇਸ ਕਰਕੇ ਮਹਾਰਾਜ ਬਾਣੀ 'ਚ ਫਰਮਾਉਂਦੇ, ਕਹਿੰਦੇ ਮਨਮੁਖ ਉੱਭੇ ਸੁੱਕ ਗਏ, ਨਾ ਫਲ ਤੇ ਨਾ ਛਾਂ, ਉਹਨਾਂ ਪਾਸ ਨਾ ਬੈਸੀਏ, ਉਹਨਾਂ ਘਰ ਨਾ ਗਰਾਉ, ਕੱਟੀਏ ਤੇ ਨਿਤ ਜਾਲੀਏ, ਜਿੰਨਾ ਸ਼ਬਦ ਨਾ ਨਾਉ। ਜਦੋਂ ਉਹ ਟੁੱਟ ਜਾਂਦੇ ਨੇ ਸ਼ਬਦ ਨਾਲੋਂ, ਸੁੱਕ ਜਾਂਦੇ ਨੇ, ਤੇ ਜਦੋਂ ਸੁੱਕ ਗਏ ਉਹਨਾਂ ਨੂੰ ਅੱਗ ਦੇ ਵਿੱਚ ਡਾਹਿਆ ਜਾਂਦਾ ਹੈ।
ਤੇ ਜਦੋਂ ਮਨ ਦੀ ਐਸੀ ਅਵਸਥਾ ਬਣ ਗਈ, ਸ਼ਬਦ ਨਾਲੋਂ ਟੁੱਟ ਗਿਆ, ਤੇ ਮਾਇਆ ਇਹਦੇ ਵਿੱਚ ਅੱਗ ਬਾਲ ਦਿੰਦੀ ਹੈ। ਉਹ ਅਗਨ ਹੈ ਵਿਚਾਰਾਂ ਦੀ ਅਗਨ, ਦੁਰਮਤ ਦੀ ਅਗਨ, ਜਿਹੜੀ ਅਗਨ ਦੇ ਵਿੱਚ ਆਪਾਂ ਜਲ ਰਹੇ ਹਾਂ, ਕਿਉਂਕਿ ਆਪਣੇ ਮੂਲ ਦਾ ਪਤਾ ਨਹੀਂ, ਸ਼ਬਦ ਨਾਲੋਂ ਟੁੱਟਾ ਹੋਇਆ, ਤੇ ਅੰਦਰ ਇਹ ਵਿਚਾਰ ਫੁਰਨੇ ਚੱਲਣੇ ਸ਼ੁਰੂ ਹੋ ਜਾਂਦੇ ਨੇ। ਇਹ ਜਿਹੜੇ ਵਿਚਾਰ ਚੱਲਦੇ, ਫੁਰਨੇ ਚੱਲਦੇ ਨੇ, ਇਹਨਾਂ ਵਿਚਾਰਾਂ ਦੇ ਵਿੱਚ ਆ ਕੇ ਫਿਰ ਮਨ ਜਿਹੜਾ ਉਹ ਡਿਵਾਈਡ ਹੁੰਦਾ ਹੈ। ਕਿਸੇ ਦਾ ਰਜੋ ਗੁਣ ਦੇ ਨਾਲ ਪਿਆਰ ਪੈ ਗਿਆ, ਕਿਸੇ ਦਾ ਤਮੋ ਗੁਣ ਨਾਲ ਪਿਆਰ ਪੈ ਗਿਆ, ਕਿਸੇ ਦਾ ਸਤੋ ਗੁਣ ਨਾਲ ਪਿਆਰ ਪੈ ਗਿਆ। ਹੁਣ ਇਹਨਾਂ ਵਿਚਾਰਾਂ ਵਿੱਚ ਚੱਲਦਿਆਂ ਚੱਲਦਿਆਂ ਮਾਇਆ ਕੀ ਕਰਦੀ ਹੈ, ਇਹਨਾਂ ਦਾ ਟਕਰਾਅ ਕਰਾ ਦਿੰਦੀ ਹੈ। ਹੁਣ ਇੱਕ ਜਣਾ ਘਰ ਦੇ ਵਿੱਚ ਕੋਈ ਗੱਲ ਕਰਦਾ, ਦੂਜਾ ਨਾ ਕਰ ਦਿੰਦਾ ਹੈ, ਵਿਚਾਰਾਂ ਦਾ ਟਕਰਾਅ ਹੋ ਜਾਂਦਾ ਹੈ। ਇੱਕ ਕਹਿੰਦਾ ਇਹ ਆਪਾਂ ਫਲਾਣੇ ਥਾਂ ਚੱਲੀਏ, ਉਹ ਆਂਹਦਾ ਮੈਂ ਨਹੀਂ ਜਾਣਾ, ਆਹ ਕੰਮ ਨਹੀਂ ਕਰਨਾ, ਉਹ ਝਗੜਾ ਪੈ ਗਿਆ, ਵਿਚਾਰਾਂ ਦਾ ਟਕਰਾਅ ਹੋ ਗਿਆ। ਜਦੋਂ ਵਿਚਾਰਾਂ ਦਾ ਟਕਰਾਅ ਹੋ ਗਿਆ ਤਾਂ ਅਸੀਂ ਡਿਵਾਈਡ ਹੋ ਜਾਂਦੇ ਹਾਂ, ਸਾਡੇ ਧੜੇ ਬਣ ਜਾਂਦੇ ਨੇ, ਵੱਖਰੇ ਰਸਤੇ ਹੋ ਜਾਂਦੇ ਨੇ। ਉਸ ਵਕਤ ਮਹਾਰਾਜ ਫਿਰ ਬਾਣੀ 'ਚ ਕਹਿੰਦੇ ਨੇ, ਕਲਯੁਗ ਮੇ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਦੋਂ ਫਿਰ ਉਹ ਵਿਚਾਰਾਂ ਦਾ ਟਕਰਾਅ ਹੋ ਗਿਆ ਤੇ ਜਿਸ ਦੇ ਨਾਲ ਸਾਡਾ ਵਿਚਾਰਾਂ ਦਾ ਟਕਰਾਅ ਹੋ ਗਿਆ, ਉਹਦੇ ਬਦਲੇ ਸਾਡੇ ਅੰਦਰ ਨਫ਼ਰਤ ਆ ਜਾਂਦੀ ਹੈ। ਮਨ ਉਹਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦਾ ਹੈ, ਨਿੰਦਿਆ ਚੁਗਲੀ ਦੇ ਵਿੱਚ ਚਲਾ ਜਾਂਦਾ ਹੈ, ਹੌਲੀ ਹੌਲੀ ਉਹਦੇ ਔਗਣ ਦੇਖਣੇ ਸ਼ੁਰੂ ਕਰ ਦਿੰਦਾ ਹੈ। ਜਿਹਦੇ ਨਾਲ ਵਿਚਾਰਾਂ ਦਾ ਪਿਆਰ ਪੈ ਗਿਆ, ਉਹਦੀ ਉਸਤਤ ਕਰਨੀ ਸ਼ੁਰੂ ਕਰ ਦਿੰਦਾ। ਇੱਥੋਂ ਸੰਸਾਰ ਦੇ ਵਿੱਚ ਸਾਡਾ ਧਿਆਨ ਬਦਲ ਜਾਂਦਾ ਹੈ। ਅਸੀਂ ਜਾਂ ਤਾਂ ਕਿਸੇ ਦੀ ਉਸਤਤ ਕਰਨ ਲੱਗ ਪਏ ਜਾਂ ਕਿਸੇ ਦੀ ਨਿੰਦਿਆ ਕਰਨ ਲੱਗ ਪਏ। ਇੱਥੋਂ ਹੀ ਸਾਡਾ ਜਿਹੜਾ ਮਨ ਹੈ ਇਹਨਾਂ ਵਿਚਾਰਾਂ ਦੇ ਵਿੱਚ ਜਲਨ ਲੱਗ ਜਾਂਦਾ, ਦੁਖੀ ਹੁੰਦਾ ਹੈ, ਮਨ ਦੇ ਅੰਦਰ ਕਲੇਸ਼ ਪੈ ਜਾਂਦਾ ਹੈ। ਤੇ ਮਨ ਇੱਥੇ ਜਦੋਂ ਦੁਖੀ ਹੁੰਦਾ, ਉਹ ਨਾਮ ਨੂੰ ਛੱਡ ਜਾਂਦਾ ਹੈ। ਤੇ ਪਾਤਸ਼ਾਹ ਬਾਣੀ 'ਚ ਫਰਮਾਉਂਦੇ ਨੇ, ਕਹਿੰਦੇ ਨਾਮ ਅਮੋਲਾ ਪ੍ਰੀਤ ਨ ਤਿਨ ਸਿਉ, ਪਰ ਨਿੰਦ ਹਤਕਾਰੇ, ਛੱਪਰ ਬਾਂਧ ਸਵਾਰੇ ਤ੍ਰਿਣ ਕੋ, ਦੁਆਰੇ ਪਾਵਕ ਜਾਰੇ। ਉਹ ਆਪਣੇ ਮੁਖ ਦੇ ਵਿੱਚ ਅੱਗ ਰਹਿ ਕੇ ਚੱਲਦਾ ਹੈ ਤੇ ਜਿਹੜਾ ਵੀ ਸਾਹਮਣੇ ਆਉਂਦਾ ਉਹਨੂੰ ਇਹੋ ਜਿਹੇ ਬਚਨ ਬੋਲਦਾ, ਉਹਦੇ ਅੰਦਰ ਅੱਗ ਹੀ ਲਾ ਦਿੰਦਾ ਹੈ।
ਉਹਦੀ ਜਿਹੜੀ ਦ੍ਰਿਸ਼ਟੀ ਹੈ ਉਹਦੇ ਵਿੱਚ ਵੀ ਅਗਨ ਆ ਜਾਂਦੀ ਹੈ, ਤੇ ਜਦੋਂ ਉਹ ਕਿਸੇ ਤੇ ਦ੍ਰਿਸ਼ਟੀ ਪਾਉਂਦਾ ਉਹਨੂੰ ਸ਼ਾਂਤੀ ਨਹੀਂ ਆਉਂਦੀ। ਮਹਾਰਾਜ ਕਹਿੰਦੇ ਨੇ ਮਨ ਦੀ ਕੈਸੀ ਅਵਸਥਾ ਬਣ ਜਾਂਦੀ ਹੈ। ਮਾਥੇ ਤਰਕੁਟੀ ਦ੍ਰਿਸ਼ਟ ਕਰੂੜ, ਬੋਲੇ ਕੌੜਾ ਜੇਬਾ ਕੀ ਫੂੜ। ਉਹ ਅਗਨ ਦੇ ਭੈੜੇ ਬਚਨ ਬੋਲਣੇ ਸ਼ੁਰੂ ਕਰ ਦਿੰਦਾ ਹੈ, ਅਗਨ ਕੱਢਣੀ ਸ਼ੁਰੂ ਕਰ ਦਿੰਦਾ ਮੁਖ ਦੇ ਵਿੱਚੋਂ, ਤੇ ਜਦੋਂ ਅਗਨ ਕੱਢਦਾ ਹੈ ਦੂਸਰੇ ਨੂੰ ਵੀ ਦੁਖੀ ਕਰਦਾ ਹੈ। ਐਸੀ ਅਵਸਥਾ ਦੇ ਵਿੱਚ ਮਨ ਫਿਰ ਆਪ ਵੀ ਕਲੇਸ਼ ਵਿੱਚ ਤੇ ਉਹ ਦੂਸਰੇ ਨੂੰ ਵੀ ਕਲੇਸ਼ ਦੇ ਵਿੱਚ ਰੱਖਦਾ ਹੈ, ਦੂਸਰੇ ਨੂੰ ਦੁਖੀ ਕਰਦਾ, ਉਹਦੇ ਕੋਲੋਂ ਸੁੱਖ ਨਹੀਂ ਮਿਲਦਾ। ਐਸੀ ਅਵਸਥਾ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਫਿਰ ਸਾਨੂੰ ਜਦੋਂ ਦੇਖਦੇ ਨੇ, ਉਹ ਸਾਡੇ ਵਾਸਤੇ ਚੰਗਾ ਕੰਮ ਕਰਦੇ ਨੇ। ਜੋ ਆਪਾਂ ਕੀਰਤਨ ਵਿੱਚ ਸੁਣ ਰਹੇ ਸੀ, ਉਹਦੇ ਸਾਰੇ ਪਾਸੇ ਅਗਨ ਹੀ ਅਗਨ ਹੈ, ਤੁਸੀਂ ਹੁਣ ਕਿਵੇਂ ਬਚਾਅ ਕਰਨਾ ਹੈ ਆਪਣਾ? ਉਹਦੇ ਸਾਰੇ ਪਾਸੇ ਅਗਨ ਚੱਲ ਰਹੀ ਹੈ, ਕਿਵੇਂ ਬਚਿਆ ਜਾ ਸਕਦਾ ਹੈ? ਨਾ ਕਿਸ ਸੁੱਝੇ ਨਾ ਕਿਸ ਬੁੱਝੇ, ਵੀ ਸਾਰੇ ਪਾਸੇ ਅਗਨ ਹੀ ਅਗਨ ਹੈ, ਧੂੰਆਂ ਹੀ ਧੂੰਆਂ ਹੈ। ਵਿਸ਼ਿਆਂ ਵਿਕਾਰਾਂ ਦੀਆਂ ਕਾਲੀਆਂ ਘਟਾਵਾਂ ਚੜ੍ਹੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਵਿੱਚ ਜੀਵ ਫਸ ਜਾਂਦਾ ਹੈ ਅਗਨ ਦੇ ਵਿੱਚ। ਉਹ ਆਂਹਦੇ ਫਿਰ ਕਿਵੇਂ ਬਚਾਅ ਕਰ ਸਕਦੇ ਹਾਂ ਆਪਣਾ ਤੇ ਆਪਣੇ ਪਰਿਵਾਰ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਉਹ ਫਿਰ ਗੁਰੂ ਆਪਾਂ ਨੂੰ ਸਮਝਾਉਂਦਾ ਹੈ। ਉਹ ਆਂਹਦਾ ਜਦੋਂ ਤੁਸੀਂ ਇੱਥੇ ਵਿਚਰਨਾ ਅਗਨ ਹੀ ਅਗਨ ਹੈ, ਤੇ ਅਗਨ ਤੋਂ ਬਚਣ ਵਾਸਤੇ ਕੀ ਕਰਨਾ? ਆਪਣਾ ਰੱਖਿਆ ਚੱਕਰ ਬਣਾਉਣਾ ਹੈ। ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਦੱਸਦੇ ਕਿ ਤੁਹਾਡੇ ਤੇ ਰੱਖਿਆ ਚੱਕਰ ਬਣਿਆ ਹੋਇਆ ਸੀ, ਆਂਹਦੇ ਉਹ ਰੱਖਿਆ ਚੱਕਰ ਬਣਾਉਣਾ ਗੁਰੂ ਦੇ ਸ਼ਬਦ ਦਾ। ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹਨਾ ਹੈ, ਗੁਰਬਾਣੀ ਨੂੰ ਵਿਚਾਰਨਾ ਹੈ, ਤੇ ਗੁਰਬਾਣੀ ਦੇ ਵਿੱਚੋਂ ਖੋਜਦਿਆਂ ਖੋਜਦਿਆਂ ਤੁਸੀਂ ਉਹ ਜਿਹੜਾ ਰੱਖਿਆ ਚੱਕਰ ਤੁਹਾਡਾ ਪਾਸੇ ਹੋਇਆ ਉਹਨੂੰ ਤੁਸੀਂ ਆਪਣੇ ਮਨ ਦੇ ਉੱਪਰ ਔਰ ਤਨ ਦੇ ਉੱਪਰ ਧਾਰਨ ਕਰਨਾ ਹੈ, ਫਿਰ ਨਿਕਲਣਾ ਹੈ, ਫਿਰ ਤੁਹਾਡਾ ਬਚਾਅ ਹੋ ਸਕਦਾ ਹੈ। ਜਿਸ ਤਰ੍ਹਾਂ ਅੱਗ ਬੁਝਾਉਣ ਵਾਲੇ ਜਦੋਂ ਕਿਤੇ ਆਉਂਦੇ ਨੇ ਨਾ, ਉਹ ਪਹਿਲਾਂ ਆਪਣਾ ਆਪ ਕਵਰ ਕਰਦੇ ਨੇ, ਬਚਾਅ ਕਰਦੇ ਨੇ, ਕਿਤੇ ਅਸੀਂ ਨਾ ਜਲ ਜਾਈਏ। ਹੁਣ ਆਪਾਂ ਨੂੰ ਗੁਰੂ ਨੇ ਕਿਰਪਾ ਕੀਤੀ ਹੈ, ਕਹਿੰਦੇ ਆਪਾਂ ਕਿਵੇਂ ਬਚ ਸਕਦੇ ਹਾਂ? ਉਹ ਆਂਹਦਾ ਪਹਿਲਾਂ ਆਪਣਾ ਰੱਖਿਆ ਚੱਕਰ ਬਣਾਓ। ਤੇ ਕਿਵੇਂ ਬਣਾਉਣਾ ਹੁੰਦਾ ਹੈ? ਸਿਮਰਨ ਕਰਦੇ ਹੋਇਆਂ ਸਾਸ ਗਰਾਸ ਸਾਸ ਸਾਸ ਰੋਮ ਰੋਮ ਦੀ ਅਵਸਥਾ ਵਿੱਚ ਚਲੇ ਜਾਣਾ। ਜਦੋਂ ਆਪਾਂ ਰੋਮ ਰੋਮ ਦੀ ਅਵਸਥਾ ਵਿੱਚ ਚਲੇ ਜਾਂਦੇ ਹਾਂ, ਤੇ ਸਾਡੇ ਦੁਆਲੇ ਰੱਖਿਆ ਚੱਕਰ ਗੁਰੂ ਦੇ ਸ਼ਬਦ ਦਾ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੁਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਪਹਿਲਾਂ ਅਸੀਂ ਗੁਰੂ ਦੇ ਸ਼ਬਦ ਦਾ ਰੱਖਿਆ ਚੱਕਰ ਬਣਾਉਣਾ, ਫਿਰ ਹੌਲੀ ਹੌਲੀ ਧਿਆਨ ਉਸ ਅਵਸਥਾ ਵਿੱਚ ਲੈ ਜਾਣਾ ਕਿ ਜਿਸ ਸ਼ਬਦ ਨਾਲੋਂ ਸਾਡੀ ਲਿਵ ਟੁੱਟੀ ਹੈ, ਕਿ ਅਸੀਂ ਉਸ ਸ਼ਬਦ ਦੇ ਨਾਲ ਜੁੜ ਲਈਏ। ਦੂਸਰਾ ਚੱਕਰ ਜਿਹੜਾ ਹੈ ਉਹ ਪਾਰ ਬ੍ਰਹਮ ਦੇ ਸ਼ਬਦ ਦਾ ਸਾਡੇ ਦੁਆਲੇ ਬਣ ਜੇ। ਤੇ ਜੇ ਉਹ ਸ਼ਬਦ ਦਾ ਰੱਖਿਆ ਚੱਕਰ ਬਣ ਗਿਆ ਤੇ ਤੁਹਾਨੂੰ ਤੱਤੀ ਵਾਹ ਨਹੀਂ ਲੱਗ ਸਕਦੀ। ਪਾਤਸ਼ਾਹ ਨੇ ਬਾਣੀ ਵਿੱਚ ਉਹ ਚੰਗਾ ਕੀਤਾ ਜੋ ਕੀਰਤਨ ਵਿੱਚ ਸੁਣ ਰਹੇ ਸੀ। ਕੀ ਚੰਗਾ ਕੀਤਾ ਸਾਨੂੰ ਦੱਸਿਆ ਤੇ ਫਰਮਾਇਆ, ਤਾਤੀ ਵਾਓ ਨਾ ਲਾਗਈ, ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰੇ ਰਾਮ ਕਾਰ, ਦੁੱਖ ਲਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਉਹਦੀ ਸ਼ਰਨ 'ਚ ਜਾਣਾ ਹੈ ਜਿਹਨੇ ਇਹ ਰਚਨਾ ਕੀਤੀ ਸਰੀਰ ਦੀ, ਜਿਨ ਬਣਤ ਬਣਾਈ। ਉਹ ਆਂਹਦੇ ਜਦੋਂ ਤੁਸੀਂ ਉਹ ਰੱਖਿਆ ਚੱਕਰ ਬਣਾ ਲਿਆ ਅਨਹਦ ਸ਼ਬਦ ਦਾ, ਫਿਰ ਤੁਸੀਂ ਜਦੋਂ ਨਿਕਲੋਗੇ ਤ੍ਰਿਸ਼ਨਾ ਦੀਆਂ ਲਹਿਰਾਂ, ਇਹ ਜਿਹੜੇ ਵਿਕਾਰ ਨੇ ਤੁਹਾਨੂੰ ਦੁਖੀ ਨਹੀਂ ਕਰ ਸਕਣਗੇ। ਤੇ ਕਿਵੇਂ ਬਣਾਉਣਾ ਹੈ, ਆਓ ਇਹ ਆਪਾਂ ਨੂੰ ਗੁਰੂ ਸਮਝਾਉਂਦਾ ਹੈ ਜੀਵਨ ਦੀ ਜਾਂਚ, ਕਿਉਂਕਿ ਆਪਾਂ ਹੁਣ ਗੁਰੂ ਦੇ ਕੋਲ ਬੈਠੇ ਹਾਂ। ਗੁਰੂ ਸਾਨੂੰ ਸਮਝਾਉਂਦਾ ਕਿਸ ਤਰ੍ਹਾਂ ਵਿਚਰਨਾ ਹੈ, ਕਿਉਂਕਿ ਅੱਗ ਸਾਰੇ ਪਾਸੇ ਅੱਜ ਨਹੀਂ ਦਿਸ ਰਹੀ, ਇਹ ਗੁੱਝੀ ਅਗਨ ਹੈ, ਇਹ ਭਾਂਬੜ ਮੱਚ ਰਹੇ ਨੇ, ਹੌਲੀ ਹੌਲੀ ਪਹੁੰਚੇਗੀ ਆਪਣੇ ਤੱਕ ਵੀ। ਇਸ ਕਰਕੇ ਗੁਰੂ ਕਹਿੰਦਾ ਰੱਖਿਆ ਚੱਕਰ ਬਣਾਓ। ਤੇ ਗੁਰੂ ਆਪਣੇ ਸਿੱਖਾਂ ਦੀ ਜੀਵਨ ਜਾਂਚ ਜਿਹੜੀ ਹੈ ਉਹ ਨਿਯਮਤ ਕਰਦਾ ਹੈ। ਤੇ ਆਪਾਂ ਗੁਰੂ ਕੋਲੋਂ ਕੀ ਸਿੱਖਣਾ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਆਪਾਂ ਗੁਰੂ ਦੇ ਸਿੱਖ ਹਾਂ, ਆਪਾਂ ਕਿਸੇ ਹੋਰ ਦੇ ਨਹੀਂ। ਤੇ ਜਿਹੜਾ ਗੁਰੂ ਦਾ ਸਿੱਖ ਹੈ ਉਹਦੀ ਰਹਿਣੀ ਬਹਿਣੀ ਕਿਹੋ ਜਿਹੀ ਹੁੰਦੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਏ। ਹੁਣ ਜਦੋਂ ਆਪਾਂ ਸਰੀਰ ਵਿੱਚ ਪ੍ਰਵੇਸ਼ ਹੋਣਾ, ਇੱਥੋਂ ਇਹ ਕਾਲ ਦਾ ਦਾਇਰਾ ਸ਼ੁਰੂ ਹੋ ਜਾਣਾ ਹੈ। ਪਰ ਕਹਿੰਦੇ ਜਦੋਂ ਤੁਸੀਂ ਇੱਥੋਂ ਪ੍ਰਵੇਸ਼ ਹੋਣਾ ਤੇ ਤੁਹਾਡਾ ਧਿਆਨ ਨਾਮ ਦੇ ਵਿੱਚ ਹੋਣਾ ਚਾਹੀਦਾ ਹੈ।
ਕਿਉਂਕਿ ਨਾਮ ਆਪਣੇ ਅੰਦਰ ਗੁਪਤ ਹੈ ਸਾਰਿਆਂ ਦੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਬਿਸਰਾਮ। ਤੇ ਦੇਹੀ ਦੇ ਵਿੱਚ ਕਿੱਥੇ ਹੈ? ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਉਹ ਨਾਮ ਜਿਸ ਨਾਮ ਨਾਲੋਂ ਅਸੀਂ ਟੁੱਟ ਚੁੱਕੇ ਹਾਂ, ਜਿਸ ਨਾਮ ਨੂੰ ਅਸੀਂ ਭੁੱਲ ਚੁੱਕੇ ਹਾਂ, ਉਹ ਨਾਮ ਆਪਣੇ ਸਾਰਿਆਂ ਦੇ ਅੰਦਰ ਹੀ ਹੈ। ਉਹ ਆਂਦਾ ਇਹੋ ਹੀ ਕਾਰਨ ਹੈ ਕਿ ਤੁਹਾਨੂੰ ਇਹ ਵਿਸ਼ਿਆਂ ਵਿਕਾਰਾਂ ਦੀ ਅਗਨ ਤੰਗ ਕਰਦੀ ਹੈ। ਤੁਸੀਂ ਆਪਣਾ ਧਿਆਨ ਉਸ ਨਾਮ ਦੇ ਵਿੱਚ ਰੱਖਣਾ ਤੇ ਜਦੋਂ ਵਿਚਰਨਾ ਹੈ ਗੁਰੂ ਦੀ ਮੱਤ ਲੈਣੀ ਹੈ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਹੁਣ ਬਹੁਤ ਸਾਰੇ ਘੱਟ ਜੀਵ ਨੇ ਜਿਹੜੇ ਗੁਰਬਾਣੀ ਨੂੰ ਸਹਿਜਤਾ ਦੇ ਨਾਲ ਪੜ੍ਹਦੇ ਨੇ। ਆਉਂਦੇ ਜ਼ਰੂਰ ਹਾਂ ਅਸੀਂ ਗੁਰੂ ਕੋਲ, ਪਰ ਨਤਮਸਤਕ ਹੋ ਕੇ ਚਲੇ ਜਾਂਦੇ ਹਾਂ। ਗੁਰਬਾਣੀ ਦੇ ਨਾਲ ਅਸੀਂ ਵਿਚਾਰ ਨਹੀਂ ਕਰਦੇ, ਗੁਰਬਾਣੀ ਨੂੰ ਆਪਣੇ ਨਿਯਮ ਦੇ ਵਿੱਚ ਲਿਆ ਕੇ ਪੜ੍ਹਦੇ ਨਹੀਂ, ਤਾਂ ਸਾਨੂੰ ਉਹ ਜੀਵਨ ਜਾਚ ਜਿਹੜੀ ਹੈ ਉਹ ਪਤਾ ਨਹੀਂ ਲੱਗਦੀ ਕਿ ਗੁਰੂ ਕੀ ਕਹਿਣਾ ਚਾਹੁੰਦਾ ਹੈ, ਗੁਰੂ ਕੀ ਸਮਝਾਉਣਾ ਚਾਹੁੰਦਾ ਹੈ ਸਾਨੂੰ। ਤੇ ਪਾਤਸ਼ਾਹ ਕਹਿੰਦੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜਦੋਂ ਆਪਾਂ ਇਸ ਅਵਸਥਾ ਦੇ ਵਿੱਚ ਚੱਲਦੇ ਜਾਵਾਂਗੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਜਿਸ ਤੇ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੇ ਨਾਮ ਜਪਾਏ। ਹੁਣ ਇਸ ਅਗਨ ਤੋਂ ਬਚਣਾ ਹੈ। ਇਸ ਭੈੜੀ ਅਗਨ ਤੋਂ ਬਚਣ ਵਾਸਤੇ ਜਦੋਂ ਆਪਾਂ ਇੱਥੇ ਪ੍ਰਵੇਸ਼ ਹੋਣਾ ਨੌ ਦਰਾਂ ਦੇ ਵਿੱਚ, ਤੇ ਆਪਣਾ ਜਿਹੜਾ ਧਿਆਨ ਹੈ ਉਹ ਸ਼ਬਦ ਵਿੱਚ ਜੋੜ ਕੇ ਰੱਖਣਾ ਹੈ, ਤਾਂ ਜੋ ਸ਼ਬਦ ਦਾ ਰੱਖਿਆ ਚੱਕਰ ਬਣੇ, ਧਿਆਨ ਸਾਡਾ ਦੂਰ ਨਾ ਜਾਵੇ। ਇਸ ਵਾਸਤੇ ਆਪਾਂ ਸਿਮਰਨ ਕਰਨਾ ਹੈ। ਇਹ ਗੁਰੂ ਨੇ ਆਪਾਂ ਨੂੰ ਤਰੀਕਾ ਦੱਸਿਆ ਕਿ ਪੌਣ ਨੂੰ ਸਮ ਕਰਨਾ ਹੈ। ਜੇ ਤੁਸੀਂ ਸੁਖੀ ਹੋਣਾ ਚਾਹੁੰਦੇ ਹੋ ਤਾਂ ਸੰਤੋ ਮਨ ਪਵਨੇ ਸੁਖ ਬਨਿਆ, ਕਿਛ ਜੋਗ ਪ੍ਰਾਪਤ ਗਣਿਆ, ਗੁਰ ਦਖਲਾਈ ਮੋਰੀ, ਜਿਤ ਮਿਰਗ ਪਰਤ ਹੈ ਚੋਰੀ, ਮੂੰਦ ਲਈਏ ਦਰਵਾਜੇ, ਬਾਜੀਏ ਅਨਹਦ ਬਾਜੇ। ਆਓ ਨਾਲ ਨਾਲ ਆਪਾਂ ਸਿੱਖਣਾ ਹੈ ਕਿਵੇਂ ਬਚਣਾ ਹੈ, ਕਿਉਂਕਿ ਸਾਰੇ ਪਾਸੇ ਅਗਨ ਹੀ ਅਗਨ ਹੈ। ਤੇ ਆਪਾਂ ਆਪਣੇ ਧਿਆਨ ਨੂੰ ਕਿਵੇਂ ਕੰਟਰੋਲ ਕਰਨਾ, ਪਾਰਬ੍ਰਹਮ ਦੀ ਸ਼ਰਨ ਵਿੱਚ ਆਪਾਂ ਕਿਵੇਂ ਰਹਿਣਾ ਹੁੰਦਾ ਹੈ ਸਾਰਿਆਂ ਨੇ। ਆਪਣੇ ਮਨ ਦੇ ਜਿਹੜੇ ਅੰਦਰਲੇ ਵਿਚਾਰ ਨੇ, ਫੁਰਨੇ ਨੇ, ਤ੍ਰਿਸ਼ਨਾਵਾਂ ਨੇ, ਆਸ਼ਾ ਅਭਿਲਾਸ਼ਾ ਹੈ, ਇਹ ਜਿਹੜੇ ਵਿਕਾਰ ਚੱਲਦੇ ਨੇ ਇਹਨਾਂ ਨੂੰ ਰੋਕਣਾ ਹੈ।
ਤੇ ਰੋਕਣ ਵਾਸਤੇ ਕੁਝ ਸਮਾਂ ਅਸੀਂ ਆਪਣੀ ਆਵਾਜ਼ ਵਿੱਚ ਧਿਆਨ ਰੱਖਦਿਆਂ ਸਿਮਰਨ ਕਰਾਂਗੇ ਤੇ ਸਾਡਾ ਜਿਹੜਾ ਧਿਆਨ ਜਦੋਂ ਕੰਸੰਟਰੇਟ ਹੋ ਜਾਏਗਾ, ਫਿਰ ਆਪਾਂ ਅੰਤਰਗਤ ਨਾਮ ਦੇ ਨਾਲ ਜੁੜਾਂਗੇ। ਫਿਰ ਜਦੋਂ ਸ਼ਬਦ ਦੇ ਘੇਰੇ ਦੇ ਵਿੱਚ ਮਨ ਆ ਜਾਏਗਾ ਤੇ ਪਾਤਸ਼ਾਹ ਕਹਿਣ ਲੱਗੇ, ਤ੍ਰਿਸ਼ਨਾ ਬੁੱਝੀ ਅੰਦਰ ਠੰਡਾ, ਗੁਰ ਪੂਰੈ ਲੈ ਟੁੱਟਾ ਗੰਢਾ, ਸ਼ਬਦ ਸੁਰਤ ਰਿਦ ਅੰਤਰ ਜਾਗੀ, ਅਮਿਓ ਝੋਲ ਝੋਲ ਭੀਜਾ ਹੈ। ਜਦੋਂ ਫਿਰ ਮਨ ਅੰਦਰੋਂ ਜੁੜ ਗਿਆ, ਉਹਦੀ ਤ੍ਰਿਸ਼ਨਾ ਖਤਮ ਹੋ ਜਾਏਗੀ, ਉਹਦੇ ਮਨ ਨੂੰ ਸੰਤੋਖ ਆ ਜਾਏਗਾ, ਉਹਦੀਆਂ ਅੱਖਾਂ ਨੂੰ ਸੰਤੋਖ ਆ ਜਾਏਗਾ, ਉਹਨੂੰ ਕੋਈ ਮਾੜਾ ਸ਼ਬਦ ਵੀ ਬੋਲੇਗਾ ਉਹਦੇ ਤੇ ਅਸਰ ਨਹੀਂ ਕਰੇਗਾ। ਫਿਰ ਉਹਦੇ ਮਨ ਨੂੰ ਸਹਿਜ ਆਏਗੀ, ਸ਼ਾਂਤੀ ਆਏਗੀ, ਸੁੱਖ ਆਏਗੀ। ਤੇ ਆਓ ਕਿਵੇਂ ਆਏਗਾ? ਆਓ ਸਾਰੇ ਰਲ ਕੇ ਆਪਾਂ ਕੋਸ਼ਿਸ਼ ਕਰਨੀ ਹੈ। ਬੜੇ ਪਿਆਰ ਦੇ ਨਾਲ ਆਪਾਂ ਰਸਨਾ ਦੇ ਨਾਲ ਜਾਪ ਕਰਨਾ, ਗੁਰੂ ਦੇ ਸ਼ਬਦ ਨੂੰ ਆਪਣੇ ਅੰਤਰਗਤ ਵਸਾ ਲੈਣਾ ਹੈ। ਆਓ ਸਾਰੇ ਪਿਆਰ ਨਾਲ ਜਪੋ, ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ।